ਇਹ ਸਾਡੀ ਸੰਸਥਾ ਦਾ ਨਾਂ ਨੈਸ਼ਨਲ ਯੂਥ ਪ੍ਰੋਜੈਕਟ, ਰਾਸ਼ਟਰੀ ਯੁਵਾ ਯੋਜਨਾ। ਇਹਦਾ ਹੈੱਡਕੁਆਟਰ ਦਿੱਲੀ ਹੈ। ਪਿਛਲੇ ਲੰਮੇ ਅਰਸੇ ਤੋਂ ਇਹ ਨੌਜਵਾਨਾਂ ਦੇ ਵਿੱਚ ਕੰਮ ਕਰ ਰਹੀ ਹੈ। ਮਨੋਰਥ ਇੱਕ ਹੈ ਵੀ ਨੌਜਵਾਨ ਚੰਗੇ ਅਖਲਾਕ ਵਾਲਾ ਹੋਵੇ, ਚਰਿੱਤਰਵਾਨ ਹੋਵੇ, ਚੰਗਾ ਨਾਗਰਿਕ ਹੋਵੇ, ਜਿਹੜਾ ਦੇਸ਼ ਦੇ ਵਾਸਤੇ ਕੁਝ ਨਾ ਕੁਝ ਕੰਟਰੀਬਿਊਟ ਕਰ ਸਕੇ। ਇਹ ਕੈਂਪ ਸਾਰੇ ਹਿੰਦੁਸਤਾਨ ਦੇ ਵਿੱਚ ਥਾਂ ਥਾਂ ਤੇ ਲੱਗਦੇ ਰਹਿੰਦੇ ਨੇ। ਅਸੀਂ ਅਕਸਰ ਹੀ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਵਾਉਂਦੇ ਹਾਂ, ਜਿਹਦੇ ਵਿੱਚ ਸਾਰੇ ਹਿੰਦੁਸਤਾਨ ਦੇ ਸੂਬਿਆਂ ਤੋਂ ਨੌਜਵਾਨ ਆ ਕੇ ਹਿੱਸਾ ਲੈਂਦੇ ਨੇ। ਸਾਡਾ ਮਨੋਰਥ ਇੱਕ ਹੁੰਦਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਕੈਂਪ ਲੱਗਣਾ ਹੈ ਤਾਂ ਪੰਜਾਬ ਦੇ ਬਾਰੇ, ਪੰਜਾਬੀਆਂ ਬਾਰੇ, ਸਿੱਖ ਧਰਮ ਬਾਰੇ, ਸਿੱਖ ਇਤਿਹਾਸ ਬਾਰੇ, ਗੁਰੂ ਸਾਹਿਬਾਨ ਬਾਰੇ ਅਸੀਂ ਇਹਨਾਂ ਨੂੰ ਕੁ- ਕੁਝ ਜਾਣਕਾਰੀ ਦੇ ਸਕੀਏ। ਇਹ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਸਾਲ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਤਿੰਨ ਸੌ ਪੰਜਾਹਵਾਂ ਸਾਲ ਸੀ। ਅਸੀਂ ਇਹੀ ਸੋਚ ਕੇ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਕੁਰਬਾਨੀ ਹੈ, ਉਹਦੇ ਬਾਰੇ ਹਿੰਦੁਸਤਾਨੀਆਂ ਨੂੰ ਦੱਸਿਆ ਜਾਵੇ। ਅ, ਅਸੀਂ ਸਾਰੇ ਇਹ ਗੱਲ ਮੰਨਦੇ ਹਾਂ ਕਿ ਅਸੀਂ ਆਪਣੇ ਬਾਰੇ ਬਹੁਤਾ ਦੱਸ ਨਹੀਂ ਸਕੇ। ਪੰਜਾਬ ਵਿੱਚ ਸਾਡਾ ਬਹੁਤ ਰੌਲਾ ਗੋਲਾ ਚੱਲਦਾ ਰਹਿੰਦਾ ਹੈ। ਵੱਡੇ ਵੱਡੇ ਅਸੀਂ ਫੰਕਸ਼ਨ ਲੱਖਾਂ ਲੋਕਾਂ ਦੇ ਵੀ ਕਰਦੇ ਹਾਂ, ਪਰ ਉਹ ਲੱਖ ਉਹੀ ਹੁੰਦੇ ਨੇ ਜਿਹੜੇ ਗੁਰੂ ਸਾਹਿਬਾਨ ਬਾਰੇ ਪਹਿਲਾਂ ਜਾਣਦੇ ਆ। ਜਿਹੜੇ ਨਹੀਂ ਜਾਣਦੇ, ਉਹਨਾਂ ਤੱਕ ਸਾਡੀ ਪਹੁੰਚ ਬਹੁਤ ਘੱਟ ਹੈ। ਸਾਡਾ ਮਨੋਰਥ ਇਹ ਇੱਕ ਨ- ਛੋਟਾ ਜਿਹਾ ਨਿਮਰ ਸਾਡਾ ਯਤਨ ਹੈ ਕਿ ਜਿੰਨਾ ਵੀ ਅਸੀਂ ਬਾਹਰਲਿਆਂ ਨੂੰ ਦੱਸ ਸਕੀਏ, ਉਹਨਾਂ ਨੂੰ ਅਸੀਂ ਸੱਦੀਏ ਤੇ ਇਹ ਸਾਡੇ ਬਾਰੇ ਕੁਝ ਸਿੱਖ ਕੇ ਜਾਣ, ਸਾਡੇ ਵਾਸਤੇ ਕੁਝ ਜਾ- ਜਾਣ। ਇਹ ਇਸ ਦੇ ਵਿੱਚ ਅਸੀਂ ਅ, ਸਾਡਾ ਜਿਹੜਾ ਸਾਰਾ ਦਿਨ ਦਾ ਪ੍ਰੋਗਰਾਮ ਹੁੰਦਾ ਹੈ, ਉਹ ਛੋਟੀਆਂ ਛੋਟੇ ਵੱਖਰੇ ਵੱਖਰੇ ਅ, ਪੜਾਵਾਂ ਵਿੱਚ ਵੰਡਿਆ ਜਾਂਦਾ ਹੈ। ਸੁਬਾਹ ਛੇ ਵਜੇ ਉੱਠ ਕੇ ਯੂਥ Song ਇੱਕ ਨੌਜਵਾਨ ਸਾਰੇ ਕੈਂਪਰਸ ਰਲ ਕੇ ਗਾਉਂਦੇ ਨੇ, ਜਿਹਦੇ ਵਿੱਚ ਨੌਜਵਾਨਾਂ ਨੂੰ
ਆਜੋ ਤੁਸੀਂ ਵੀ।
नहीं नहीं, कोई नहीं, कोई नहीं। मैं तुम्हें साफ किया माँ। आप इधर आ जाए मैडम के साथ आप।
ਇੱਕ ਮਿੰਟ, ਆਪਾਂ ਟੋਟਲ। ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਭੁਪਿੰਦਰ ਕੌਰ ਸੰਧੂ ਹੈ। ਮੈਂ ਡੀਏਵੀ ਕਾਲਜ ਮਲੋਟ ਵਿਖੇ ਪੰਜਾਬੀ ਵਿਭਾਗ ਵਿੱਚ ਸਹਾਇਕ ਪ੍ਰੋਫੈਸਰ ਦੀਆਂ ਸੇਵਾਵਾਂ ਨਿਭਾ ਰਹੀ ਹਾਂ। ਅੱਜ ਅਸੀਂ ਇੱਥੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ Sri Anandpur Sahib ਵਿਖੇ ਅ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਪੰਜਾਹ ਸ਼ਹੀਦੀ ਸਮਾਗਮ ਨੂੰ ਸਮਰਪਿਤ ਅ, ਇੱਕ ਜਿਹੜਾ ਨੈਸ਼ਨਲ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਉਸ ਵਿੱਚ ਅਸੀਂ ਸ਼ਮੂਲੀਅਤ ਕਰਨ ਦੇ ਲਈ ਆਏ ਹਾਂ। ਸਾਡੇ ਨਾਲ ਤੀਹ ਪ੍ਰਤੀਭਾਗੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਬਠਿੰਡਾ ਜ਼ਿਲ੍ਹਾ ਤੇ ਫਰੀਦਕੋਟ ਜ਼ਿਲ੍ਹੇ ਤੋਂ ਪਹੁੰਚੇ ਨੇ। ਅਸੀਂ ਇਸ ਕੈਂਪ ਦੇ ਰਾਹੀਂ ਇੱਕ ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਵੱਖ-ਵੱਖ ਸਟੇਟਾਂ ਤੋਂ ਸਾਡੇ ਨਾਲ ਇੱਥੇ ਭਾਗੀਦਾਰ ਭਾਗ ਲੈਣ ਦੇ ਲਈ ਆ ਰਹੇ ਨੇ, ਅਸੀਂ ਉਹਨਾਂ ਨੂੰ ਸਵਾਗਤ ਕਰਦੇ ਹਾਂ ਤੇ ਅਸੀਂ ਆਪਣੇ ਗੁਰ ਇਤਿਹਾਸ ਦੇ ਨਾਲ ਉਹਨਾਂ ਨੂੰ ਰੂਬਰੂ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।
जी, मेरा नाम शबीर अहमद है। मैं श्रीनगर जम्मू कश्मीर से आया हूँ। तो यहाँ पे जो अभी उनतीस तारीख को ये कैंप ऑर्गेनाइज हो रहा है, तो एक कम्युनल हारमोनी के थ्रू हो रहा है। तो यहाँ आनंदपुर साहब में इसका ऑर्गेनाइजेशन जो है, जो करवा रहे हैं, तो बहुत सारे बच्चे, बहुत सारे स्टेट के बच्चे आ रहे हैं और जिसका पर्पज़ यही है कि अपने देश की सेवा और अपने लिए खड़ा होना और देश के लिए खड़ा होना है। ये एक पर्पज़ रहेगा।
कितने बच्चे लेके आए आप उधर से?
तो हमारा अभी मैं कोऑर्डिनेशन कोऑर्डिनेशन कमेटी के साथ मैनेजमेंट हूँ, तो वो बच्चे देखते हैं कितने भी पहुँच सकते हैं, क्योंकि एक तो वेदर वहाँ का बहुत ख़राब है, माइनस का है, तो जितने भी बच्चे पॉसिबल हो तो वो अभी पता नहीं कितने भी पहुँच सकते हैं, लेकिन कमेटी के थ्रू उनको भी ये इन्फॉर्मेशन दी गई है कि वो आ सकते हैं। तो अगर आए तो कल तक तो वो पहुँच जाएंगे, क्योंकि कल ट्वेंटी नाइन्थ है, वेन्यू का डेट कल ही का है फंक्शन का। तो हम ऑर्गेनाइजेशन के थ्रू आ रहे हैं, ऑर्गेनाइज कमेटी के थ्रू है, तो हमें पहुंचना पड़ा इससे पहले। Thank you.
ਰਹੋ, ਇਸ ਕਰਕੇ ਕੋਈ ਐਕਸਰਸਾਈਜ਼ ਵੀ ਕਰਵਾਈ ਜਾਂਦੀ ਹੈ ਤੇ ਫਿਰ ਦੋ ਢਾਈ ਘੰਟੇ ਦਾ ਸ਼ਰਮ ਸੰਸਕਾਰ। ਜਿਵੇਂ ਇੱਥੇ ਅਸੀਂ ਸੋਚਿਆ ਭਈ ਜਿਹੜੇ ਸੰਤਾਂ ਨੇ ਸੜਕ ਬਣਾਈ ਹੈ ਆਨੰਦਗੜ੍ਹ ਵਾਲਿਆਂ ਨੇ, ਵੀ ਉਹ ਸੜਕ ਦੇ ਉੱਤੇ ਜੇ ਪਲਾਂਟੇਸ਼ਨ ਹੋ ਸਕਦੀ ਹੈ, ਪਲਾਂਟੇਸ਼ਨ ਕੀਤੀ ਜਾਵੇ। ਉੱਥੇ ਕੋਈ ਹੋਰ ਮਿੱਟੀ ਪਾਉਣ ਵਾਲੀ ਹੈ ਤਾਂ ਮਿੱਟੀ ਪਾਈ ਜਾਵੇ। ਸ਼ਹੀਦੀ ਦਿਹਾੜੇ ਨਿਕਲੇ ਨੇ, ਇਸ ਕਰਕੇ ਲੱਖਾਂ ਸੰਗਤਾਂ ਇੱਥੇ ਆਈਆਂ ਨੇ। ਬਹੁਤ ਸਾਰਾ ਸਫਾਈ ਦਾ ਕੰਮ ਕਰਨ ਵਾਲਾ ਹੋਏਗਾ, ਅਸੀਂ ਉਸ ਸਫਾਈ ਦੇ ਵਿੱਚ ਕੋਈ ਹਿੱਸਾ ਪਾ ਸਕੀਏ। ਇਸ ਤਰ੍ਹਾਂ ਦੋ ਢਾਈ ਘੰਟੇ ਦਾ ਸਾਡਾ ਉਹ ਹੁੰਦਾ ਹੈ। ਇਸੇ ਤਰ੍ਹਾਂ ਫਿਰ ਇੱਕ ਸੈਸ਼ਨ, ਅਸੀਂ ਉਹਨੂੰ ਭਾਸ਼ਾ ਦਾ ਸੈਸ਼ਨ ਕਹਿੰਦੇ ਹਾਂ, ਕਿ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ ਉਹ ਪੰਜਾਬੀ ਬਾਰੇ ਕੁਝ ਸਿੱਖ ਸਕਣ। ਉਹਨਾਂ ਨੂੰ ਪੰਜਾਬੀ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਦਿੱਤੀ ਜਾਂਦੀ, ਪੰਜਾਬੀ ਭਾਸ਼ਾ ਦੇ ਕੁਝ ਸੈਂਟੈਂਸ।
ਆਜੋ ਤੁਸੀਂ ਵੀ।
नहीं नहीं, कोई नहीं, कोई आप मैं नहीं लेता हूँ यार, आप मैं तुम्हें साफ किया माँ। आप इधर आ जाए मैडम के साथ आप।
ਹਾਂਜੀ ਸਰ, ਮੇ- ਮੇਰਾ ਨਾਮ ਮਮਤਾ ਸ਼ਰਮਾ ਹੈ। ਮੈਂ ਡਿਸਟ੍ਰਿਕਟ ਬਠਿੰਡਾ ਤੋਂ ਆਈ ਹਾਂ ਤੇ ਅਸੀਂ ਸਾਰੇ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਤੇ ਸਾਡੇ ਵਿੱਚ ਮਲੋਟ ਦੇ ਵੀ ਸਟੂਡੈਂਟ ਆਏ ਨੇ। ਅਸੀਂ ਇਹ ਕੈਂਪ ਪਹਿਲਾਂ ਦਿੱਲੀ ਵਿਖੇ ਲਾਇਆ ਸੀ, ਜਿਸ ਵਿੱਚ ਸਾਨੂੰ ਦੱਸਿਆ ਗਿਆ ਸੀ ਕਿ ਕਿਵੇਂ ਆਪਾਂ ਦੂਜੀ ਕੰਟਰੀ, ਜਿਵੇਂ ਕਿ ਸਟੇਟਸ ਆਪਣੇ, ਜਿਵੇਂ ਵੈਸਟ ਬੰਗਾਲ ਹੈ, ਉੜੀਸਾ, ਉਹਨਾਂ ਨਾਲ ਕਿਵੇਂ ਆਪਣਾ ਮੀਟਅਪ ਕਰਨਾ। ਜਿਵੇਂ ਕਿ ਆਪਾਂ ਘਰ ਤੋਂ ਬਾਹਰ ਜਾਂਦੇ ਹਾਂ ਤੇ ਆਪਾਂ ਦੇਖਦੇ ਕਿੰਨੇ ਤਰ੍ਹਾਂ ਦੇ ਲੋਕ ਮਿਲਦੇ ਆ, ਆਪਾਂ ਨੂੰ ਨਾ ਹੀ ਉਹਨਾਂ ਦੀ ਭਾਸ਼ਾ ਸਮਝ ਆਉਂਦੀ ਆ। ਆਪਾਂ ਇਸ ਕੈਂਪ 'ਚ।